ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਡੀਜੀਪੀ ਸਾਹਿਬ, ਡੀਆਈਜੀ ਫਿਰੋਜ਼ਪੁਰ ਰੇਂਜ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ 1 ਮਾਰਚ ਤੋਂ ਸਟਾਰਟ ਹੋਇਆ ਸੀਗਾ, ਉਹਦੇ ਤਹਿਤ ਅਸੀਂ ਲਗਾਤਾਰ ਹੀ ਤਰਨਤਾਰਨ ਦੀ ਪੁਲਿਸ ਐਨਡੀਪੀਐਸ ਜਿਹੜੇ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀ ਵੀ ਕਰ ਰਹੀ ਸੀਗੀ, ਐਫਆਈਆਰ ਵੀ ਰਜਿਸਟਰ ਕੀਤੀ ਗਈ ਹੈ ਤੇ ਉਹਨਾਂ ਸਾਰੀ ਅਰੈਸਟ ਕਰਕੇ, ਉਹ ਸਾਰੀ ਇਨਵੈਸਟੀਗੇਸ਼ਨ ਕਰਕੇ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਹੈ, ਜਿਹੜੀ ਸਾਡੇ ਸੰਪਰਕ ਪ੍ਰੋਗਰਾਮ ਹੈ, ਉਹਦੇ ਤਹਿਤ ਪਬਲਿਕ ਸਾਨੂੰ ਸਾਂਝੀ ਕਰਦੀ ਹੈ ਤੇ ਅਸੀਂ ਬੜੇ ਹੀ ਸੋਹਣੇ ਇਨਫੋਰਮੇਸ਼ਨ ਨੈਟਵਰਕ ਡਿਵੈਲਪ ਕੀਤਾ ਹੈ। ਉਹਦੇ ਤਹਿਤ ਹੀ ਸਾਡੀ ਸੀਆਈਏ ਸਟਾਫ ਦੀ ਟੀਮ ਨੂੰ under supervision of SPD Ajay Raj ji, DSP Goindwal Sahib Atul Soni, DSP special crime Gurinderpal Nagra ਤੇ ਆਪਣੇ ਡੀਐਸਪੀ ਇਨਵੈਸਟੀਗੇਸ਼ਨ ਰਜਿੰਦਰ ਮਨਾਸ ਤੇ ਸੀਆਈਏ ਸਟਾਫ ਦੇ ਇੰਚਾਰਜ ਇੰਸਪੈਕਟਰ ਅਮਨਦੀਪ ਸਿੰਘ, ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋਸ਼ੀ ਜਿਹੜਾ ਹੈ ਹਰਸ਼ਪ੍ਰੀਤ, ਜਿਹੜਾ ਕਿ ਰੋੜਾ ਵਾਲਾ ਪਿੰਡ ਦਾ ਰਹਿਣ ਵਾਲਾ ਹੈ, ਉਹਨੇ ਡਰੋਨ ਰਾਹੀਂ ਕਨਸਾਈਨਮੈਂਟ ਜਿਹੜੀ ਹੀਰੋਇਨ ਦੀ ਰਿਸੀਵ ਕਰ ਲਈ ਹੈ ਤੇ ਅੱਜ ਰੱਖ ਬੂਸੇ, ਜਿਹੜਾ ਕਿ ਸਰਾਏ ਖਾਂ ਥਾਣੇ ਦੇ ਏਰੀਆ ਦੇ ਵਿੱਚ ਪੈਂਦਾ ਹੈ, ਉੱਥੇ ਉਹ ਇਹਦੀ ਡਿਲੀਵਰੀ ਕਰਨ ਦੀ ਫਿਰਾਕ ਦੇ ਵਿੱਚ ਹੈ। ਉਸੇ ਇਨਫੋਰਮੇਸ਼ਨ ਦੇ ਤਹਿਤ ਸਾਡੀ ਸੀਆਈਡੀ ਟੀਮ ਨੇ ਟਰੈਪ ਲਗਾਇਆ ਤੇ ਮੌਕੇ ਤੋਂ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਹਦੇ ਪਾਸੋਂ ਇੱਕ ਐਕਟਿਵਾ, ਜਿਹਦੇ ਤੇ ਉਹ ਕਨਸਾਈਨਮੈਂਟ ਅੱਗੇ ਪਿੱਛੇ ਕਰਦਾ ਸੀਗਾ, ਤੇ ਨਾਲ ਹੀ 15 ਕਿਲੋ ਹੀਰੋਇਨ ਜਿਹੜੀ ਹੈ ਉਹ ਬਰਾਮਦ ਕਰਨ 'ਚ ਸਫਲਤਾ ਹਾਸਿਲ ਕੀਤੀ ਹੈ। ਇਹਦੀ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ USA based smuggler ਹੈ ਗੁਰਨਾਮ ਸਿੰਘ, ਜਿਹੜਾ ਕਿ ਕੋਲੋਵਾਲ ਪਿੰਡ ਥਾਣੇ ਲੋਪੋਕੇ ਦਾ ਰਹਿਣ ਵਾਲਾ ਹੈ। ਉਹਦੇ ਕਹਿਣ ਤੇ ਇਹ ਹੀਰੋਇਨ ਦੀ ਸਮਗਲਿੰਗ ਦਾ ਧੰਦਾ ਕਰਦਾ ਸੀਗਾ ਤੇ ਪਾਕਿਸਤਾਨ ਦੇ ਵਿੱਚ ਬੈਠਿਆ ਸਮਗਲਰ, ਜਿਹਦਾ ਨਾਮ ਪਹਿਲਵਾਨ ਇਹਨੇ ਦੱਸਿਆ ਹੈ, ਉਹਦੇ ਤੋਂ ਡਰੋਨ ਰਾਹੀਂ ਕਨਸਾਈਨਮੈਂਟ ਰਿਸੀਵ ਕਰਕੇ ਤੇ ਗੁਰਨਾਮ ਦੇ ਕਹਿਣ ਤੇ ਵੱਖ-ਵੱਖ ਥਾਵਾਂ ਤੇ ਡਿਲੀਵਰੀ ਕਰਦਾ ਸੀਗਾ। ਪਿਛਲੇ ਕਾਫੀ ਸਮੇਂ ਤੋਂ ਇਹ ਇਸ ਧੰਦੇ ਦੇ ਵਿੱਚ ਐਕਟਿਵ ਸੀ ਤੇ ਅੱਜ ਇਹਨੂੰ ਗ੍ਰਿਫਤਾਰ ਕਰਕੇ ਮੈਂ ਕਹਿ ਸਕਦਾ ਕਿ ਇੱਕ ਬਿਗ ਫਿਸ਼ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਤੇ ਇਸੀ ਲੜੀ ਦੇ ਤਹਿਤ ਸਾਡੀ ਜਿਹੜੀ ਕਾਰਵਾਈ ਹੈ, ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਹ ਜਾਰੀ ਰਹੇਗਾ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਮਾਰਚ ਮਹੀਨੇ ਦੇ ਵਿੱਚ ਤਰਨਤਾਰਨ ਪੁਲਿਸ ਨੇ 130 ਐਫਆਈਆਰ ਜਿਹੜੀ ਹੈ ਰਜਿਸਟਰ ਕੀਤੀ ਹੈ, ਜਿਹਦੇ ਤਹਿਤ 182 ਦੋਸ਼ੀ ਗ੍ਰਿਫਤਾਰ ਕੀਤੇ ਹੈ, ਤਕਰੀਬਨ 28 ਕਿਲੋ ਹੀਰੋਇਨ ਜਿਹੜੀ ਹੈ ਬਰਾਮਦ ਕੀਤੀ ਹੈ, 7.5 ਕਿਲੋ ਅਫੀਮ ਤੇ 46 ਲੱਖ ਜਿਹੜੇ ਕਿ ਡਰੱਗ ਮਨੀ ਰਿਕਵਰ ਕਰਨ 'ਚ ਸਫਲਤਾ ਹਾਸਿਲ ਕੀਤੀ ਹੈ। ਇਸ ਤੋਂ ਇਲਾਵਾ ਵੱਖ-ਵੱਖ ਮੁਕੱਦਮਿਆਂ 'ਚ ਹਵਾਲਾ ਨੈਟਵਰਕ, ਜਿਹੜਾ ਕਿ ਡਰੱਗ ਮਨੀ ਨੂੰ ਅੱਗੇ ਪਿੱਛੇ ਕਰਨ ਦੇ ਵਿੱਚ ਤੇ ਵਿਦੇਸ਼ਾਂ ਦੇ ਭੇਜਣ ਦੇ ਵਿੱਚ ਕੰਮ ਆਉਂਦਾ ਹੈ, ਉਹਦੇ ਵੀ ਨੌ ਜਿਹੜੇ ਮੇਨ ਹਵਾਲਾ ਆਪਰੇਟਰਸ ਹੈ, ਉਹ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਿਲ ਕੀਤੀ ਹੈ। ਤੇ ਅਸੀਂ ਪਬਲਿਕ ਨੂੰ ਯਕੀਨ ਦਿਵਾਉਂਦੇ ਹਾਂ ਕਿ ਜਿਹੜਾ ਇਹ ਸਾਡਾ ਯੁੱਧ ਹੈ, ਇਹ ਇਦਾਂ ਹੀ ਜਾਰੀ ਰਹੇਗਾ ਤੇ ਜਿਹੜੇ ਵੀ ਇਸ ਕੰਮ ਦੇ ਵਿੱਚ ਲਿਪਤ ਨੇ, ਉਹਨਾਂ ਨੂੰ ਸਾਡੀ ਪੁਲਿਸ ਦੁਆਰਾ ਬਖਸ਼ਿਆ ਨਹੀਂ ਜਾਏਗਾ।